ਨਾਹਨ ਦਾ ਇੱਕ ਬਾਦਸ਼ਾਹ, ਨਾਹਨ ਇੱਕ ਇਲਾਕਾ ਹੈ ਪਾਉਂਟਾ ਸਾਹਿਬ ਦੇ ਨੇੜੇ, ਇੱਥੋਂ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਉਹਦਾ ਨਾਮ ਹੈ। ਉਹ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਦਾ ਵੀ ਸਾਹਿਬਾ, ਮੈਨੂੰ ਕੁਝ ਬਾਦਸ਼ਾਹ ਰਲ ਕੇ ਤੇ ਸਤਾਉਂਦੇ ਹੈ, ਜਿਵੇਂ ਖਾਸ ਕਰਕੇ ਫਤਿਹ ਸ਼ਾਹ ਗੜਵਾਲ ਹੈ, ਤੇ ਕਿਰਪਾ ਕਰੋ ਮੇਰੇ ਨਾਲ ਚੱਲ ਕੇ ਮੇਰੀ ਮਦਦ ਕਰੋ। ਗੁਰੂ ਘਰ ਦਾ ਸੁਭਾਅ ਰਿਹਾ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਸਾਹਿਬ ਇਹਦੀ ਬੇਨਤੀ ਮੰਨ ਕੇ ਤੇ ਨਾਹਨ ਚਲੇ ਗਏ। ਜਦੋਂ ਨਾਹਨ ਗਏ ਅਨੰਦਪੁਰ ਸਾਹਿਬ ਤੋਂ, ਸਾਰੇ ਨਹੀਂ ਗਏ, ਸਤਿਗੁਰੂ ਨਾਲ ਬਹੁਤ ਸਿੱਖ ਵੀ ਗਏ, ਪਰ ਪਿੱਛੇ ਪ੍ਰਬੰਧ ਵੀ ਸਤਿਗੁਰੂ ਸੰਭਾਲ ਕੇ ਗਏ। ਨਾਹਨ ਗਏ ਤੇ ਇਹ ਕੁਦਰਤੀ ਗੱਲ ਹੈ ਵੀ ਜਿਹਦੇ ਪਾਸੇ ਗੁਰੂ ਹੋ ਜਾਏ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਹੁਣ ਜਿਸ ਪਾਸੇ ਗੁਰੂ ਹੋ ਜਾਏ, ਜਿਸ ਦਾ ਹੋਵੇ ਬਲ, ਸੋ ਕਦੇ ਨਾ ਹਾਰਦਾ, ਉਹਨੇ ਤੇ ਕਦੇ ਹਾਰਨਾ ਹੀ ਨਹੀਂ। ਔਰ ਨਾ ਜਦੋਂ ਇਹ ਗੱਲ ਫਤਿਹ ਸ਼ਾਹ ਗੜਵਾਲ ਦੇ ਬਾਦਸ਼ਾਹ ਨੂੰ ਪਤਾ ਲੱਗੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਆ ਗਏ ਹੈ ਔਰ ਸ਼ਸਤਰਧਾਰੀ ਸਿੱਖ ਨੇ, ਕਿਹੜਾ ਐਵੇਂ ਆਏ ਨੇ, ਤੇ ਉਹ ਗੁਰੂ ਚਰਨਾਂ ਵਿੱਚ ਪਹਿਲਾਂ ਹੀ ਆ ਗਿਆ। ਸਤਿਗੁਰੂ ਨੇ ਉਦੋਂ ਇਹਨਾਂ ਦੋਨਾਂ ਬਾਦਸ਼ਾਹਾਂ ਦੀ ਸੁਲ੍ਹਾ ਸਫਾਈ ਕਰਵਾਈ, ਸਮਝੌਤਾ ਕਰਵਾਇਆ। ਇਹ ਗੱਲ ਚੇਤਾ ਰੱਖਿਓ, ਗੁਰੂ ਨਾਨਕ ਸਾਹਿਬ ਦੇ ਦਰ ਤੋਂ ਲੈ ਕੇ ਹੀ ਗੁਰੂ ਦੇ ਘਰ ਬਾਦਸ਼ਾਹ ਸਮਰਾਟ ਝੁਕਦੇ ਰਹੇ ਨੇ। ਔਰ ਉਹਨਾਂ ਆ ਕੇ ਸਾਹਿਬ ਨੇ ਇਹਨਾਂ ਦਾ ਸਮਝੌਤਾ ਕਰਵਾਇਆ ਵੀ ਨਿਤ ਦਾ ਝਗੜਾ ਚੰਗਾ ਨਹੀਂ। ਤੇ ਨਾਹਨ ਦੇ ਬਾਦਸ਼ਾਹ ਨੂੰ ਜਿਹੜਾ ਭੈ ਸੀ ਵੀ ਮੇਰਾ ਰਾਜ ਭਾਗ ਦੱਬ ਲੈਣਗੇ ਜਾਂ ਕੱਲ੍ਹ ਮੈਨੂੰ ਗ੍ਰਿਫਤਾਰ ਕਰ ਲੈਣਗੇ, ਉਹ ਸਭ ਕੁਝ ਮਿਟ ਗਿਆ। ਇੱਕ ਹੱਦਬੰਦੀ ਬਣਾ ਦਿੱਤੀ, ਸਮਝੌਤਾ ਕਰਵਾ ਦਿੱਤਾ। ਮੈਂ ਬਹੁਤ ਸੰਖੇਪ ਕਹਿ ਰਿਹਾ। ਤੇ ਇੱਥੇ ਇੱਕ ਦਿਨ ਹਜ਼ੂਰ ਸਵੇਰ ਦਾ ਵੇਲਾ ਹੈ, ਆਪਣੀ ਹੀ ਮੌਜ ਵਿੱਚ, ਆਪਣੀ ਹੀ ਰਜ਼ਾ ਵਿੱਚ ਘੋੜੇ ਤੇ ਸਵਾਰ ਹੋ ਕੇ ਨਾਲ ਸਿੱਖਾਂ ਨੂੰ ਲੈ ਕੇ, ਮੇਦਨੀ ਪ੍ਰਕਾਸ਼ ਵੀ ਹੈ, ਥੋੜ੍ਹਾ ਜਿਹਾ ਲਾਗੇ ਬੰਨੇ ਇਲਾਕਾ ਵੇਖ ਰਹੇ ਨੇ, ਮਿਹਰ ਦੀ ਨਿਗਾਹ ਮਾਰ ਰਹੇ ਨੇ। ਇੱਕ ਇਲਾਕਾ ਆਇਆ ਤੇ ਹਜ਼ੂਰ ਨੇ ਬਚਨ ਆਖੇ, ਕਹਿਣ ਲੱਗੇ ਵੀ ਮੇਦਨੀ ਪ੍ਰਕਾਸ਼, ਆਹ ਧਰਤੀ ਬੜੀ ਸੁਹਾਵਣੀ ਹੈ, ਵੇਖ ਕਿੱਡਾ ਪਵਿੱਤਰ ਸ਼ਾਂਤਮਈ ਜਗ੍ਹਾ ਹੈ, ਤੇ ਸਾਡਾ ਚਿੱਤ ਕਰਦਾ ਵੀ ਸਿੱਖਾਂ ਦਾ ਕੋਈ ਟਿਕਾਣਾ ਬਣਾ ਦਈਏ।
ਮੇਦਨੀ ਪ੍ਰਕਾਸ਼ ਨੇ ਹੱਥ ਜੋੜ ਆਖਿਆ, ਸਤਿਗੁਰੂ ਜਿਵੇਂ ਤੁਹਾਡਾ ਹੁਕਮ ਹੈ, ਮੈਂ ਸੇਵਾ 'ਚ ਹਾਜ਼ਰ ਹਾਂ, ਮੈਨੂੰ ਹੁਕਮ ਕਰ ਦਿਓ। ਉਸ ਵੇਲੇ ਸਤਿਗੁਰੂ ਨੇ ਪਾਉਂਟਾ ਸਾਹਿਬ ਵਸਾਇਆ। ਆਹ ਜਿਹੜੀ ਪਾਉਂਟਾ ਸਾਹਿਬ ਦੀ ਜਗ੍ਹਾ ਹੈ, ਹਜੂਰ ਵਸਾਉਂਦੇ ਹੈ ਤੇ ਪਾਉਂਟਾ ਸਾਹਿਬ ਨਦੀ ਦੇ ਕੰਢੇ ਵਸਦਾ ਹੈ। ਇੱਥੇ ਹਜੂਰ ਨੇ ਵਸੇਵਾ ਕਰ ਲਿਆ, ਕੁਝ ਸਮਾਂ ਇੱਥੇ ਵਸੇਵਾ ਕੀਤਾ, ਇੱਥੇ ਫਿਰ ਬੜੀਆਂ ਬਖਸ਼ਿਸ਼ਾਂ ਵਰਤਾਈਆਂ। ਪਾਉਂਟਾ ਸਾਹਿਬ ਅੱਜ ਵੀ ਜਾਓ, ਬੜੀ ਆਨੰਦਮਈ ਜਗ੍ਹਾ ਹੈ। ਇੱਥੇ ਹਜੂਰ ਨੇ ਸਿੱਖਾਂ ਨੂੰ ਸ਼ਾਸਤਰ ਵਿੱਦਿਆ ਤੇ ਆਮ ਸਿੱਖ ਸੰਗਤਾਂ ਨੂੰ ਵੀ ਸ਼ਾਸਤਰ ਵਿੱਦਿਆ ਸਿਖਾਈ। ਇੱਥੇ ਹਜੂਰ ਨੇ ਆਪਣੀ ਰਸਨਾ ਤੋਂ ਅੰਮ੍ਰਿਤ ਬਾਣੀ ਉਚਾਰੀ, ਬਹੁਤ ਅੰਮ੍ਰਿਤ ਬੋਲ ਉਚਾਰੇ ਰੱਬ ਦੀ ਯਾਦ ਵਿੱਚ। ਇੱਥੇ ਹਜੂਰ ਨੇ ਕਵੀ ਦਰਬਾਰ ਕਰਵਾਏ। ਕਵੀ ਦਰਬਾਰ ਹੈ ਨਾ ਜਿਹੜੇ ਬਹੁਤੇ ਮਹਾਰਾਜ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਕਰਵਾਏ। ਵਿੱਦਿਆ ਦੇ ਦਾਤੇ ਨੇ। ਔਰ ਇੱਥੇ ਹਜੂਰ ਨੇ ਵਿਦਵਾਨ ਲੋਕ ਸਨ ਨਾ ਜਿਹੜੇ, ਇਹ ਗੱਲ ਬੜੇ ਧਿਆਨ 'ਚ ਰੱਖਿਓ, ਦੁਨੀਆ ਭਰ ਵਿੱਚ ਭਾਰਤ ਦੀ ਧਰਤੀ ਤੇ ਜਿੰਨੇ ਵਿਦਵਾਨ ਸਨ, ਖੁੱਲ੍ਹਾ ਸੱਦਾ ਦਿੱਤਾ, ਕਹਿਣ ਲੱਗੇ ਜਿਸ ਕਿਸੇ ਵਿਦਵਾਨ ਬੰਦੇ ਨੂੰ ਇਹ ਗੱਲ ਲੱਗਦੀ ਹੈ ਵੀ ਮੇਰੀ ਵਿੱਦਿਆ ਦੇ ਮੁਤਾਬਕ ਮੇਰੀ ਕਦਰ ਨਹੀਂ ਹੈ ਜਾਂ ਮੇਰੀ ਵਿੱਦਿਆ ਦੇ ਮੁਤਾਬਕ ਮੇਰਾ ਬਣਦਾ ਮਾਣ ਸਨਮਾਨ ਨਹੀਂ ਹੈ, ਉਹ ਸਭ ਕੁਝ ਛੱਡ ਕੇ ਅਨੰਦਪੁਰ ਸਾਹਿਬ ਆ ਜਾਏ। ਤੁਸੀਂ ਹੈਰਾਨ ਹੋਵੋਗੇ, ਵਿੱਦਿਆ ਦੇ ਦਾਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵਿਦਵਾਨਾਂ ਤੋਂ ਗਥਾਵਾਂ ਸੁਣੀਆਂ, ਕਵੀਆਂ ਤੋਂ ਕਵਿਤਾਵਾਂ ਸੁਣੀਆਂ ਔਰ ਖੁੱਲ੍ਹਾ ਉਹਨਾਂ ਨੂੰ ਸਤਿਗੁਰੂ ਨੇ ਖਜ਼ਾਨੇ ਵਿੱਚੋਂ ਮਾਇਆ ਪਦਾਰਥ ਗਹਿਣੇ ਵੰਡਦੇ ਨੇ, ਬੜੀਆਂ ਬਖਸ਼ਿਸ਼ਾਂ ਵਰਤਾਈਆਂ। ਇਹ ਗੱਲ ਚੇਤਾ ਰੱਖਿਓ। ਨਾਲ ਨਾਲ ਜਿਹੜਾ ਇਹ ਇੱਧਰ ਭੀਮ ਚੰਦ ਵਰਗੇ ਪਹਾੜੀ ਰਾਜੇ ਨੇ, ਉਹ ਆਪਣਾ ਮਨਸੂਬਾ ਘੜ ਰਹੇ ਨੇ, ਉਹ ਆਪਣੀਆਂ ਤਿਆਰੀਆਂ ਵਿਉਂਤਬੰਦੀਆਂ ਕਰ ਰਹੇ ਨੇ। ਉਹਨਾਂ ਦੀ ਨਜ਼ਰ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮੇਦਨੀ ਪ੍ਰਕਾਸ਼ ਕੋਲ ਗਏ ਹੈ ਤੇ ਹੁਣ ਪਾਉਂਟਾ ਸਾਹਿਬ ਨੇ ਪੂਰੀ ਨਿਗਰਾਨੀ ਹੈ।